ਤੇ ਫਿਰ ਇਹ ਸਭ ਤੋਂ ਵੱਡਾ ਦੋਸ਼ ਪੰਜਾਬ ਦੇ ਮੁੱਖ ਮੰਤਰੀ ਤੇ ਲੋਕ ਲਾਉਂਦੇ ਆ ਕਿ ਉਹ ਡੇਲੀ ਨਸ਼ੇ ਤੋਂ ਬਿਨਾਂ ਨਹੀਂ ਰਹਿੰਦਾ। ਪੰਜਾਬ ਦੇ ਮੁੱਖ ਮੰਤਰੀ ਦਾ ਲੀਡਰ ਅਰਵਿੰਦ ਕੇਜਰੀਵਾਲ, ਉਹ ਸ਼ਰਾਬ ਘੁਟਾਲੇ 'ਚ ਕਈ ਮਹੀਨੇ ਜੇਲ੍ਹ ਕੱਟ ਕੇ ਆਇਆ, ਉਹਦੇ ਤੇ ਦੋਸ਼ ਆ ਨਸ਼ੇ ਵਾਲੇ ਮਾਮਲੇ 'ਚ ਘੁਟਾਲੇ ਦਾ। ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ, ਕਿਉਂਕਿ ਦੋਨੋਂ ਅਹੁਦੇ ਉਹਨਾਂ ਕੋਲੇ ਆ, ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਕੋਲੇ ਉਹ ਪੰਜਾਬ ਦੇ 'ਚ ਇੱਕ ਪੁਲਸੀਆ ਸਟੇਟ ਜਿਹੜੀ ਆ ਖੜਾ ਕਰਨਾ ਕਰਨੀ ਚਾਹੁੰਦੇ, ਜਿਹੜੀ ਉਹਨਾਂ ਨੇ ਕੀਤੀ ਹੈ।
ਜੀ,
ਇਹਦੀਆਂ ਪੂਰੀਆਂ ਜਿਹਨੂੰ ਕਹਿੰਦੇ ਕੜੀਆਂ ਜੁੜਦੀਆਂ। ਜਦੋਂ ਫੇਕ ਐਨਕਾਊਂਟਰ ਕੀਤਾ ਪਟਿਆਲੇ 'ਚ ਪੁਲਿਸ ਵਾਲਿਆਂ ਨੇ, ਜਿੰਦੇ ਚਾਰ ਉਹਨਾਂ ਦੇ ਇੰਸਪੈਕਟਰ ਰੈਂਕ ਦੇ ਬੰਦੇ ਸੀ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦਾ ਇਨਾਮ ਦਾ ਐਲਾਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ। ਉਹਨਾਂ ਨੇ ਆਉਂਦਿਆਂ ਹੀ ਕਰਨਲ ਬਾਠ ਨੂੰ ਜਿਹੜਾ ਸੀ ਬੁਰੀ ਤਰ੍ਹਾਂ ਜਿਹੜਾ ਸੀਗਾ ਉਹਨੂੰ ਕੁੱਟਮਾਰ ਕੀਤੀ, ਅੰਦੋਲਨ ਹੋਇਆ। ਪੰਜਾਬ ਦੇ ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਨੂੰ ਬੁਲਾਇਆ ਕਿ ਤੁਸੀਂ ਮੈਨੂੰ ਆ ਕੇ ਮਿਲੋ, ਮੈਂ ਇਨਸਾਫ ਦੇਵਾਂਗਾ ਉਹਨੂੰ ਲੱਗਦਾ ਸ਼ਾਇਦ ਘੱਟੋ ਘੱਟ ਪੰਜਾਬ ਦੇ ਮੁੱਖ ਮੰਤਰੀ ਦਾ ਭਰੋਸੇਯੋਗਤਾ ਹੋਊਗੀ।
ਜੀ।
ਜਦੋਂ ਉਹ ਮਿਲੇ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਮੈਂ ਕਾਰਵਾਈ ਜਿਹੜੀ ਹੈਗੀ ਹੈ ਕਰਾਂਗੇ। ਪਰ ਹੋਇਆ ਕੀ ਕਿ ਜਿਸ ਐਸਐਸਪੀ ਤੇ ਉਹਨਾਂ ਦੋਸ਼ੀ ਪੁਲਿਸ ਇੰਸਪੈਕਟਰਾਂ ਨੂੰ ਸ਼ਹਿ ਦੇਣ ਦਾ ਦੋਸ਼ ਸੀ, ਜਿੰਨੇ ਜਿਹਨੂੰ ਹਾਈ ਕੋਰਟ ਤੋਂ ਮਾਫੀ ਮੰਗਣੀ ਪਈ, ਜਿਹਨੂੰ ਹਾਈ ਕੋਰਟ ਤੋਂ ਝਾੜ ਪਈ ਕਿ ਐਫ ਆਈ ਆਰ 'ਚ ਦੇਰੀ ਕਿਉਂ ਕੀਤੀ, ਇਨਸਾਫ ਦੇਣ ਦੀ ਬਜਾਏ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਐਸਐਸਪੀ ਨੂੰ ਡੀਆਈਜੀ ਤੌਰ ਤੇ ਪ੍ਰਮੋਟ ਕਰਤਾ।
ਹੂੰ
ਫਿਰ ਧਰਮਕੋਟ 'ਚ ਹਿਰਾਸਤ 'ਚ ਕਤਲ ਹੁੰਦਾ ਫਰੀਦਕੋਟ ਸੀਆਈਏ ਸਟਾਫ ਵਾਲੇ ਗੱਡੀ ਮਾਰ ਕੇ ਇੱਕ ਮੁੰਡੇ ਨੂੰ ਮੋਟਰਸਾਈਕਲ ਤੇ ਜਾ ਰਿਹਾ, ਉਹ ਕਤਲ ਕਰ ਦਿੰਦੇ ਆ।
ਜੀ।
ਚਲੋ ਪਰਿਵਾਰ ਉਹ ਡਰ ਜਾਂਦਾ, ਸੰਘਰਸ਼ ਕਰਨ ਲਈ ਤਿਆਰ ਨਹੀਂ ਹੁੰਦਾ। ਬਠਿੰਡੇ ਹਿਰਾਸਤ 'ਚ ਕਤਲ ਹੁੰਦਾ। ਫਿਰ ਨਰਿੰਦਰਦੀਪ ਦਾ ਜਿਹੜਾ ਮਾਮਲਾ ਉਹ ਸਾਰਿਆਂ ਦੇ ਸਾਹਮਣੇ ਕਿ ਇੱਕ ਕਾਬਲ ਅਧਿਆਪਕ ਆ, ਕਿਰਦਾਰ ਕੁਸ਼ੀ ਜੋ ਮਰਜ਼ੀ ਕਰੀ ਉਹ ਕਿ ਨਸ਼ੇ ਵੇਚਦਾ ਸੀ, ਆਹ ਕਰਦਾ ਸੀ, ਉਹ ਕਰਦਾ, ਜੇ ਸੀ ਤਾਂ ਫਿਰ ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਪਰਚਾ ਦਰਜ ਕਰੋ, ਕਾਰਵਾਈ ਕਰੋ ਬੰਦੇ ਤੇ। ਇਹ ਤੁਹਾਨੂੰ ਕਿੰਨੇ ਅਧਿਕਾਰ ਦਿੱਤਾ ਕਿ ਤੁਸੀਂ ਬੰਦੇ ਨੂੰ ਕੋਹ ਕੋਹ ਕੇ ਮਾਰਦੇ ਹੋ? ਜੇ ਤੁਸੀਂ ਕਿਸੇ ਨੂੰ ਨਸ਼ੇ ਦੇ ਦੋਸ਼ ਦੇ ਤਹਿਤ ਮਾਰ ਸਕਦੇ ਹੋ ਤੇ ਫਿਰ ਇਹ ਸਭ ਤੋਂ ਵੱਡਾ ਦੋਸ਼ ਪੰਜਾਬ ਦੇ ਮੁੱਖ ਮੰਤਰੀ ਤੇ ਲੋਕ ਲਾਉਂਦੇ ਆ ਕਿ ਉਹ ਡੇਲੀ ਨਸ਼ੇ ਤੋਂ ਬਿਨਾਂ ਨਹੀਂ ਰਹਿੰਦਾ। ਪੰਜਾਬ ਦੇ ਮੁੱਖ ਮੰਤਰੀ ਦਾ ਲੀਡਰ ਅਰਵਿੰਦ ਕੇਜਰੀਵਾਲ, ਉਹ ਸ਼ਰਾਬ ਘੁਟਾਲੇ 'ਚ ਕਈ ਮਹੀਨੇ ਜੇਲ੍ਹ ਕੱਟ ਕੇ ਆਇਆ, ਉਹਦੇ ਤੇ ਦੋਸ਼ ਆ ਨਸ਼ੇ ਵਾਲੇ ਮਾਮਲੇ 'ਚ ਘੁਟਾਲੇ ਦਾ। ਫਿਰ ਜੇ ਪੰਜਾਬ ਸਰਕਾਰ ਦਾ ਇਹਨਾਂ ਦਾ ਜਿਹੜਾ ਮਤਲਬ ਸੁਪਰ ਸੀਐਮ ਆ ਕੇਜਰੀਵਾਲ, ਉਹਨੇ ਬਿਕਰਮਜੀਤ ਮਜੀਠੀਆ ਤੇ ਜਿਹੜਾ ਦੋਸ਼ ਸੀਗਾ ਕਿ ਉਹ ਪੰਜਾਬ 'ਚ ਜਗਦੀਸ਼ ਭੋਲੇ ਨੇ ਕਿਹਾ ਸੀ ਨਾ ਕਿ ਚਿੱਟਾ ਵਿਕਾਉਂਦਾ ਹੈਗਾ, ਉਹਦੇ ਤੋਂ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ। ਜਿਹੜੀ ਸਰਕਾਰ ਦੇ ਨੇਤਾ ਨਸ਼ਾ ਕਰਨ 'ਚ, ਨਸ਼ਾ ਜਿਨ੍ਹਾਂ ਤੇ ਵੇਚਣ ਦਾ ਦੋਸ਼ ਉਹਨਾਂ ਤੋਂ ਮਾਫੀ ਮੰਗਣ 'ਚ, ਸ਼ਰਾਬ ਦੇ ਘੁਟਾਲੇ 'ਚ ਜੇਲ੍ਹ 'ਚ ਰਹੇ ਹੋਣ, ਉਹਨਾਂ ਦੇ ਕੋਲੇ ਕੋਈ ਨੈਤਿਕ ਅਧਿਕਾਰ ਹੈ ਨਸ਼ਿਆਂ ਬਾਬਤ ਗੱਲਬਾਤ ਕਰਨ ਦਾ?
ਕੀ ਉਹਨਾਂ ਦੇ ਕੋਲੇ ਕੋਈ ਮੋਰਲ ਰਾਈਟ ਬਚਦਾ ਹੈਗਾ?
ਬਿਲਕੁਲ ਨਹੀਂ।
ਫਿਰ ਉਹਨਾਂ ਨੇ ਜਿਸ ਤਰ੍ਹਾਂ ਇਹ ਸਾਰਾ ਮਾਮਲਾ ਹੋਇਆ, ਪੰਜਾਬ ਦੇ ਮੁੱਖ ਮੰਤਰੀ ਨੂੰ ਬਣਦਾ ਸੀ ਕਿ ਫੌਰੀ ਉਹਨਾਂ ਤੇ ਕਹਿੰਦਾ ਕਿ ਦੋਸ਼ੀ ਪੁਲਿਸ ਵਾਲਿਆਂ ਤੇ ਕਤਲ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਸਿੱਟੋ ਤੇ ਜੁਡੀਸ਼ੀਅਲ ਇਨਕੁਆਇਰੀ ਹੋ। ਅੱਜ ਪੰਜ ਛੇ ਦਿਨ ਬੀਤ ਜਾਣ ਤੋਂ ਬਾਅਦ ਗੋਨਿਆਣਾ ਸ਼ਹਿਰ ਬੰਦ ਹੋਇਆ ਪਰਿਵਾਰ ਸੜਕਾਂ ਤੇ ਆ, ਜਥੇਬੰਦੀਆਂ ਲੋਕ ਸੜਕਾਂ ਤੇ ਆ, ਤੇ ਹਜੇ ਵੀ ਕਾਤਲਾਂ ਤੇ ਕਤਲ ਦਾ ਪਰਚਾ ਦਰਜ ਨਹੀਂ ਹੋਇਆ।
ਜੀ,
ਪੁਲਿਸ ਜਿਹੜੀ ਇੱਧਰ ਉੱਧਰੋਂ ਪਹੁੰਚ ਕਰਕੇ ਦੋਸ਼ੀਆਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਆ, ਪਰ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ? ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਖੜੀ ਕਰਨੀ ਆ, ਕਿਉਂਕਿ ਜੋ ਕੁਝ ਜੇ ਪਰਚੂਨ ਦੇ ਖੇਤਰ 'ਚ ਦੁਕਾਨਦਾਰਾਂ ਨੂੰ ਖਤਮ ਕਰਕੇ ਕਾਰਪੋਰੇਟਰ ਨੂੰ ਲੈ ਕੇ ਆਉਣਾ, ਜ਼ਮੀਨਾਂ ਕਾਰਪੋਰੇਟਰ ਨੂੰ ਦੇਣੀਆਂ, ਜਿਵੇਂ ਹੁਣ ਚੌਵੀ ਹਜ਼ਾਰ ਏਕੜ ਬੱਤੀ ਪਿੰਡਾਂ ਨੂੰ ਉਜਾੜਨਾ ਹੈਗਾ ਲੁਧਿਆਣੇ ਕੋਲੇ, ਇਹ ਸਾਰਾ ਕੁਝ ਜੋ ਕਰਨਾ ਤੇ ਉਹਦੇ ਵਾਸਤੇ ਜਿਹੜੇ ਪੰਜਾਬ 'ਚ ਲੋਕ ਸੰਘਰਸ਼ ਕਰ ਰਹੇ ਹੈਗੇ, ਇੱਕ ਦਹਿਸ਼ਤ ਦਾ ਮਾਹੌਲ ਵੀ ਬਣਾਉਣਾ, ਔਰ ਉਹ ਸੰਘਰਸ਼ੀ ਲੋਕਾਂ ਨੂੰ ਤਾਂ ਟਾਰਗੇਟ ਕੀਤਾ ਹੀ ਜਾ ਰਿਹਾ, ਇੱਕ ਆਮ ਇਨੋਸੈਂਟ ਲੋਕਾਂ ਨੂੰ ਜਿਹੜਾ ਕਤਲ ਕਤਲ ਕੀਤਾ ਜਾ ਰਿਹਾ, ਪੁਲਿਸ ਵੱਲੋਂ ਕਰਵਾਇਆ ਜਾ ਰਿਹਾ ਕਿ ਆਮ ਲੋਕ ਪੁਲਿਸ ਦੀ ਵਰਦੀ ਦੇਖ ਕੇ, ਪੁਲਿਸ ਵੇਖ ਕੇ ਡਰਨ, ਸਹਿਮਣ, ਉਹ ਕਿਸੇ ਵੀ ਰੋਸ ਪ੍ਰਦਰਸ਼ਨ, ਕਿਸੇ ਵੀ ਹੱਕ ਸਹੀ ਦੀ ਆਵਾਜ਼ 'ਚ ਅੱਗੇ ਨਾ ਆਉਣ, ਪੰਜਾਬੀ ਧੌਣ ਸਿੱਧੀ ਕਰਕੇ ਨਾ ਚੱਲਣ, ਪੰਜਾਬੀ ਨੀਵੀਂ ਪਾ ਕੇ ਤੇ ਝੁੱਕ ਕੇ ਚੱਲਣ। ਇਹ ਸਾਰਾ ਕੁਝ ਉਹਦੇ ਲਈ ਕੀਤਾ ਜਾ ਰਿਹਾ ਹੈ। ਜੇ ਇਹ ਸੁਤੇ ਸਿੱਧ ਹੋਈ ਘਟਨਾ ਹੁੰਦੀ ਤਾਂ ਕਰਨਲ ਬਾਠ ਦੇ ਮਾਮਲੇ ਤੋਂ ਬਾਅਦ ਪੰਜਾਬ ਦੀ ਪੁਲਿਸ ਵਾਰ-ਵਾਰ ਇਹ ਕਰਨ ਦੀ ਕੋਸ਼ਿਸ਼ ਨਾ ਕਰਦੀ, ਪਰ ਵਾਰ-ਵਾਰ ਕੋਸ਼ਿਸ਼ ਜਿਹੜੀ ਹੈਗੀ ਇਹ ਕਰ ਰਹੀ ਹੈਗੀ ਆ। ਔਰ ਬਠਿੰਡਾ ਦੀ ਐਸਐਸਪੀ ਨੂੰ ਵੀ ਇਹਨਾਂ ਨੇ ਡੀਆਈਜੀ ਤੌਰ ਤੇ ਪ੍ਰਮੋਟ ਆਉਣ ਵਾਲੇ ਦਿਨਾਂ 'ਚ ਕਰਨਾ ਹੈਗਾ, ਕਿਉਂਕਿ ਸਾਰਾ ਕੁਝ ਪੰਜਾਬ ਸਰਕਾਰ ਜੋ ਚਾਹੁੰਦੀ ਆ ਉਹ ਕਰ ਰਿਹਾ। ਜਿੰਨਾ ਪੁਲਿਸ ਅਫਸਰ ਜਾਬਰ ਹੁੰਦਾ ਮਹਿਕਮੇ ਦਾ ਤੇ ਸਰਕਾਰ ਦੀ ਅੱਖ ਦਾ, ਉਨਾ ਹੀ ਉਹ ਤਾਰਾ ਹੁੰਦਾ।
ਜਿਵੇਂ ਪਿਛਲੇ ਦੋ ਕੁ ਮਹੀਨਿਆਂ ਤੋਂ ਰੋਜ਼ਾਨਾ ਦੋ ਜਾਂ ਤਿੰਨ ਥਾਵਾਂ ਤੇ ਐਨਕਾਊਂਟਰ ਕਰਨ ਦੀ ਪੰਜਾਬ 'ਚੋਂ ਖਬਰ ਆਉਂਦੀ ਹੈ, ਦੋ ਤਿੰਨ ਥਾਵਾਂ ਤੇ ਰੋਜ਼ਾਨਾ ਲੱਤਾਂ 'ਚ ਗੋਲੀ ਵੱਜਣ ਦੀ ਖਬਰ ਆਉਂਦੀ ਆ, ਕੀ ਉਹ ਸਾਰਾ ਕੁਝ ਵੀ ਇਸੇ ਹੀ ਮੁਹਿੰਮ ਦਾ ਹਿੱਸਾ ਹੈ?
ਬਿਲਕੁਲ ਇਸੇ ਹੀ ਮੁਹਿੰਮ ਦਾ ਹਿੱਸਾ। ਕੇਂਦਰ ਦੀ ਸਰਕਾਰ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਈ। ਪਹਿਲਾਂ ਯੂਏਪੀਏ ਚ ਉਹਨਾਂ ਨੇ ਕਰਤਾ ਕਿ ਜੇ ਕਿਸੇ ਨੂੰ ਟੈਰਰਿਸਟ ਕਹਿਤਾ ਪਹਿਲਾਂ ਤਾਂ ਬਰਡਨ ਆਫ ਪ੍ਰੂਫ ਪ੍ਰੋਸੀਕਿਊਸ਼ਨ ਤੇ ਸੀ ਕਿ ਉਹਨੇ ਸਾਬਤ ਕਰਨਾ ਕਿ ਇਹ ਬੰਦਾ ਟੈਰਰਿਸਟ ਆ। ਬਰਡਨ ਆਫ ਪ੍ਰੂਫ ਡਿਫੈਂਸ ਤੇ ਸ਼ਿਫਟ ਕਰਤਾ। ਜੇ ਮੈਨੂੰ ਪੁਲਿਸ ਨੇ ਟੈਰਰਿਸਟ ਕਹਿਤਾ, ਮੈਂ ਸਾਬਤ ਕਰਨਾ ਮੈਂ ਅੱਤਵਾਦੀ ਨਹੀਂ। ਪੁਲਿਸ ਨੇ ਕਹਿਤਾ ਤੇ ਮੰਨ ਲਿਆ, ਇਹਦਾ ਮਤਲਬ ਪੁਲਿਸ ਹੀ ਅਦਾਲਤ ਹੋ ਗਈ। ਠੀਕ ਹੈ, ਇਹ ਕਰਤਾ। ਫਿਰ ਤਿੰਨ ਕਾਨੂੰਨ ਹੈ ਬੀਐਨਐਸ ਦੀ ਸੈਕਸ਼ਨ ਇੱਕ ਸੌ ਤੇਰਾਂ ਦੇ ਤਹਿਤ ਕੋਈ ਵੀ ਸਰਗਰਮੀ, ਆਪਾਂ ਇੱਥੇ ਖੜੇ ਆ ਨਾ, ਪ੍ਰਦਰਸ਼ਨ ਕਰ ਰਹੇ ਆ, ਕੋਈ ਬੱਸ ਦਾ ਟਾਈਮ ਮਿਸ ਹੋ ਗਿਆ, ਇਹ ਜ਼ਰੂਰੀ ਸੇਵਾਵਾਂ 'ਚ ਵਾਧਾ ਪੈ ਗਈ ਤੇ ਇਹ ਟੈਰਰਿਸਟ ਐਕਟੀਵਿਟੀ ਆ ਨਵੇਂ ਫੌਜਦਾਰੀ ਕਾਨੂੰਨ ਮੁਤਾਬਕ।
ਹੂੰ
ਠੀਕ ਹੈ, ਇਹ ਉਸੇ ਜਿਹੜੀ ਹੈਗੀ ਆ ਲੜੀ ਦੇ ਤਹਿਤ ਕੀਤਾ ਜਾ ਰਿਹਾ। ਉਹ ਫੌਜਦਾਰੀ ਕਾਨੂੰਨ ਪੰਜਾਬ 'ਚ ਲਾਗੂ ਹੋਏ, ਪੰਜਾਬ ਸਰਕਾਰ ਨੇ ਕਿਹੜਾ ਉਹਨਾਂ ਦਾ ਵਿਰੋਧ ਕੀਤਾ ਹੈਗਾ? ਤੁਸੀਂ ਇਹ ਦੇਖੋ ਕਿ ਪਿਛਲੇ ਦਿਨੀ ਅਸੀਂ ਇੱਕ ਡੀਐਸਪੀ ਨੂੰ ਮਿਲੇ ਕਿਸੇ ਮਾਮਲੇ 'ਚ, ਉਹ ਨਵੀਆਂ ਜਿਹੜੇ ਕਾਨੂੰਨ ਹੈ ਬੀਐਨਐਸ ਪੜ੍ਹ ਰਹੇ ਸੀਗੇ, ਕਹਿੰਦੇ ਕਹਿੰਦੇ ਲਓ ਜੀ, ਜਦੋਂ ਬੰਦਾ ਜੇਲ੍ਹ ਚਲਾ ਜਾਵੇ, ਆ ਹੁੰਦਾ ਨਾ ਪੁਲਿਸ, ਬੰਦਾ ਹਿਰਾਸਤ 'ਚ ਹੋਇਆ, ਉਹਨੂੰ ਆਂਦਾ ਪੁਲਿਸ ਕੁੱਟੂਗੀ ਮਾਰੂਗੀ, ਜਦੋਂ ਉਹਨੇ ਵੀ ਉਹਨੂੰ ਜੇਲ੍ਹ ਭੇਜਤਾ, ਉਹਨਾਂ ਦੇ ਪੁਲਿਸ ਤੋਂ ਖਹਿੜਾ ਛੁੱਟਿਆ, ਵੀ ਪੁਲਿਸ ਤੋਂ ਖਹਿੜਾ ਛੁੱਟਿਆ।
ਹੂੰ ਹੂੰ ਹੂੰ
ਹੁਣ ਨਵੇਂ ਫੌਜਦਾਰੀ ਕਾਨੂੰਨਾਂ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਉਹਦਾ ਰਿਮਾਂਡ ਲੈ ਕੇ ਪੁਲਿਸ ਇਨਕੁਆਇਰੀ ਪੜਤਾਲ ਕਰ ਸਕਦੀ ਹੈ।
ਹੂੰ
ਡੀਐਸਪੀ ਪੜ੍ਹ ਕੇ ਬੜਾ ਖੁਸ਼ ਹੋਇਆ, ਕਹਿੰਦਾ ਯਾਰ ਆਹ ਵਾਹ, ਕਹਿੰਦਾ ਪੁਲਿਸ ਨੂੰ ਯਾਰ ਆਹ ਬੜੀ ਤਾਕਤ ਦਿੱਤੀ। ਫਿਰ ਉਹਨੂੰ ਐਂ ਲੱਗਾ ਵੀ ਸਾਹਮਣੇ ਜਥੇਬੰਦੀਆਂ ਵਾਲੇ ਬੈਠੇ ਆ, ਫਿਰ ਮੂੰਹ ਢਿੱਲਾ ਜਿਹਾ ਕਰਕੇ, ਨਹੀਂ ਨਹੀਂ ਇੰਨੀ ਤਾਂ ਨਹੀਂ ਤਾਕਤ ਚਾਹੀਦੀ ਪੁਲਿਸ।
ਹੂੰ
ਅੰਦਰੋਂ ਉਹਦੇ ਲੱਡੂ ਫੁੱਟ ਰਹੇ ਸੀ ਕਿ ਬੰਦਾ ਹੁਣ ਜੇਲ੍ਹ 'ਚ ਜਾ ਕੇ ਵੀ ਪੁਲਿਸ ਤੋਂ ਸੁਰੱਖਿਅਤ ਨਹੀਂ, ਵੀ ਕੁੱਟ ਖਾ ਕੇ ਜੇਲ੍ਹ, ਅਗਲਾ ਕਹਿੰਦਾ ਵੀ ਜੇਲ੍ਹ 'ਚੋਂ ਕੱਢ ਕੇ ਵੀ ਦੁਬਾਰਾ ਟੌਰਚਰ ਕੀਤਾ ਜਾ ਸਕਦਾ।
ਹੂੰ ਹੂੰ
ਇਹ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ ਜਿਹੜਾ ਇੰਨਾ ਕੁਝ ਕੀਤਾ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਉਸੇ ਗੱਲ ਨੂੰ ਜਿਹੜੀ ਹੈਗੀ ਅੱਗੇ ਵਧਾ ਰਹੀ ਹੈਗੀ ਆ। ਤੇ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਜ਼ਹਿਰੀਲਾ ਪ੍ਰਚਾਰ ਕਰ ਰਹੇ ਸੰਘਰਸ਼ ਕਰਨ ਵਾਲੇ ਲੋਕਾਂ ਦੇ ਵਿੱਚ, ਜਿਵੇਂ ਕਹਿੰਦੇ ਕਿਸਾਨ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਕਾਰਕੁਨ ਤਾਂ ਸਾਰੇ ਇੱਥੇ ਵੀ ਆਏ ਹੈਗੇ ਆ, ਇਸ ਕੋਈ ਜ਼ਮੀਨ ਦਾ ਮਾਮਲਾ ਨਹੀਂ, ਫਸਲ ਦਾ ਮਾਮਲਾ ਨਹੀਂ।
ਹੂੰ
ਉਹਨਾਂ ਦਾ ਵੀ ਕਿਸਾਨ ਜਥੇਬੰਦੀਆਂ ਨੇ ਜਿਹੜੀ ਪੰਜਾਬ 'ਚ ਚਿਣਗ ਲਾਈ ਹੈ ਲੋਕਾਂ ਨੂੰ ਹੱਕ ਸੱਚ ਦੇ ਲਈ ਲੜਨ ਦੇ ਲਈ, ਇਹਨਾਂ ਦੇ ਪ੍ਰਤੀ ਨਫ਼ਰਤ ਪੈਦਾ ਕਰੋ ਸਮਾਜ ਵਿੱਚ, ਦੁਕਾਨ ਦੂਜੇ ਤਬਕਿਆਂ ਦੇ ਵਿੱਚ ਠੀਕ ਹੈ।
ਜੀ,
ਤੋਂ ਉਹਦੇ ਤਹਿਤ ਹੀ ਲਗਾਤਾਰ ਕੂੜ ਪ੍ਰਚਾਰ ਕਰ ਰਹੇ ਆ, ਉਹਦੇ ਤਹਿਤ ਹੀ ਪੁਲਸੀਆ ਸਟੇਟ ਜਿਹੜੀ ਹੈਗੀ ਆ ਬਣਾਈ ਜਾ ਰਹੀ ਹੈਗੀ ਆ। ਨਸ਼ਿਆਂ ਦਾ ਉਹ ਕਹਿੰਦੇ ਇਕੱਤੀ ਮਈ ਨੂੰ ਕੱਲ ਲਾਸਟ ਦਿਨ, ਇਕੱਤੀ ਮਈ ਨੂੰ ਨਸ਼ੇ ਤਾਂ ਨਹੀਂ ਖਤਮ ਹੋਣਗੇ, ਪਰ ਇਕੱਤੀ ਮਈ ਨੂੰ ਨਰਿੰਦਰਦੀਪ ਦਾ ਭੋਗ ਜ਼ਰੂਰ ਹੈ।
ਹੂੰ ਬਿਲਕੁਲ
ਠੀਕ ਹੈ। ਨਸ਼ੇ ਤਾਂ ਪਹਿਲਾਂ ਕਿਸੇ ਨੇ ਕਿਹਾ ਚਾਰ ਹਫ਼ਤੇ, ਕਈ ਸਾਲ ਬੀਤ ਗਏ। ਇਹਨਾਂ ਦੀ ਸਰਕਾਰ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਕਿਹਾ ਸੀ ਚਾਰ ਮਹੀਨਿਆਂ 'ਚ ਨਸ਼ੇ ਖਤਮ ਕਰ ਦਾਂਗੇ, ਚਾਰ ਮਹੀਨੇ ਦਸ ਵਾਰ ਲੰਘ ਗਏ ਸਰਕਾਰ ਦੇ, ਪਰ ਨਸ਼ਾ ਖਤਮ ਨਹੀਂ ਹੋਇਆ।
ਹੂੰ ਹੂੰ
ਪਰ ਉਹਦੇ ਨਾਂ ਤੇ ਜਿਹੜਾ ਬੇਗੁਨਾਹਾਂ ਨੂੰ ਮਾਰਿਆ ਜਾ ਰਿਹਾ, ਨਸ਼ਾ ਤਸਕਰਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ। ਮੋਟਾ ਪੈਸਾ ਕਮਾਉਂਦੇ ਆ, ਪੁਲਿਸ ਨੂੰ ਚੜਾਉਂਦੇ ਆ, ਸਿਆਸਤਦਾਨਾਂ ਨੂੰ ਚੜਾਉਂਦੇ ਹੈਗੇ ਆ। ਉਹ ਸਾਰਾ ਕੁਝ ਪੰਜਾਬ 'ਚ ਚੱਲ ਰਿਹਾ ਹੈਗਾ, ਉਹ ਸਭ ਦੇ ਜਿਹੜਾ ਹੈਗਾ ਉਹ ਸਾਹਮਣੇ ਆ। ਸਿਰਫ ਲੋਕਾਂ ਕੋਲੇ ਰਸਤਾ ਜਿਹੜਾ ਹੈਗਾ, ਇਸ ਮਾਮਲੇ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਨਰਿੰਦਰਦੀਪ ਦਾ ਕਤਲ ਆ ਵੀ ਗੋਨਿਆਣਾ ਮੰਡੀ ਦਾ ਇੱਕ ਮੁੰਡਾ ਮਾਰਤਾ।
ਹੂੰ ਹੂੰ
ਇਸ ਕਤਲ ਦਾ ਮਤਲਬ ਇਹ ਆ ਕਿ ਸੜਕ ਤੇ ਜਾਂਦੇ ਨੂੰ ਪੰਜਾਬ ਪੁਲਿਸ ਨੇ ਨਾ ਹੁਣ ਜਗ੍ਹਾ ਵੇਖਣੀ ਆ, ਨਾ ਹੁਣ ਵਜ੍ਹਾ ਵੇਖਣੀ ਆ, ਉਹਨਾਂ ਨੇ ਫੜ ਕੇ ਬੰਦੇ ਮਾਰਨੇ ਆ।
ਹੂੰ
ਨਰਿੰਦਰਦੀਪ ਦਾ ਕਤਲ ਇਹ ਗੱਲ ਕੂਕ ਕੂਕ ਕੇ ਕਹਿ ਰਿਹਾ ਹੈ।
ਹੂੰ ਹੂੰ ਹੂੰ
ਔਰ ਜਿਸ ਤਰ੍ਹਾਂ ਜ਼ਬਰ ਢਾਇਆ ਗਿਆ, ਬੰਦੇ ਦੇ ਸਿਰ ਤੋਂ ਲੈ ਕੇ ਕੋਈ ਅੰਗ ਨਹੀਂ ਛੱਡਿਆ ਗਿਆ, ਤੜਫਾ ਤੜਫਾ ਕੇ ਮਾਰਿਆ ਗਿਆ ਠੀਕ ਆ।
ਹੂੰ ਜੀ,
ਇਸ ਤਰ੍ਹਾਂ ਦੇ ਬੰਦੇ ਐਂ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਆਈਏ ਸਟਾਫ 'ਚ ਭਰਤੀ ਕੀਤੇ ਹੋਣ।
ਹੂੰ
ਤੇ ਉਹ ਸੀਆਈਏ ਸਟਾਫ ਸਿੱਧਾ ਐਸਐਸਪੀ ਬਠਿੰਡਾ ਦੇ ਕੰਟਰੋਲ 'ਚ ਆ, ਤੇ ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ, ਸਾਡਾ ਦੋਸ਼ ਨਹੀਂ।
ਹੂੰ
ਸੱਤ ਇਕਵੰਜਾ ਦਾ ਵੀ ਪਰਚਾ ਐਸਐਸਪੀ ਦੀ ਜਾਣਕਾਰੀ ਤੋਂ ਬਿਨਾਂ ਨਹੀਂ ਹੁੰਦਾ ਗਾ।
ਹੂੰ
ਵੀ ਜ਼ਿਲ੍ਹੇ 'ਚ ਕਿਤੇ ਵੀ ਕੋਈ ਰੌਲਾ ਵੀ ਹੋ ਜੇ ਨਾ, ਤਾਂ ਧਿਆਨ 'ਚ ਹੁੰਦਾ ਵੀ ਜ਼ਿਲ੍ਹੇ 'ਚ ਕੀ ਕੁਝ ਹੋਇਆ।
ਹੂੰ ਹੂੰ।
ਹੂੰ ਹੂੰ
ਕਿਹਦੇ ਤੇ ਪਰਚਾ ਕਰਨਾ, ਕਿਹਦੇ ਤੇ ਨਹੀਂ ਕਰਨਾ
ਜੀ।
ਤੇ ਕਤਲ ਤੋਂ ਵੱਡਾ ਤਾਂ ਕੋਈ ਅਪਰਾਧ ਨਹੀਂ ਹੈ ਕਿਸੇ ਦੀ ਜ਼ਿੰਦਗੀ ਲੈ ਲੈਣਾ ਠੀਕ ਹੈ।
ਜੀ। ਜੀ।
ਤੇ ਉਹ ਕੀ ਐਸਐਸਪੀ ਦੀ ਧਿਆਨ ਤੋਂ ਬਿਨਾਂ ਹੋ ਗਿਆ?
ਹੂੰ
ਇੰਨਾ ਕੋਹ ਕੋਹ ਕੇ ਬੰਦੇ ਨੂੰ ਜਿਹੜਾ ਸੀਗਾ ਉਹ ਮਾਰਿਆ ਗਿਆ, ਠੀਕ ਆ। ਤੋ ਇਹ ਪੰਜਾਬ ਦੇ ਲੋਕਾਂ ਨੂੰ ਹੁਣ ਇਹਦੇ ਖਿਲਾਫ ਨਿੱਤਰਨਾ ਪੈਣਾ।
ਹੂੰ
ਇਸ ਤੋਂ ਵੱਧ ਇਸ ਤੋਂ ਵੱਧ ਕੀ ਹੋ ਜਾਏਗਾ?
ਜੀ।
ਇਸ ਤੋਂ ਵੱਧ ਤਾਂ ਕੁਛ ਨਹੀਂ ਹੈ। ਜੇ ਪੁਲਿਸ ਨੂੰ ਪੁਲਿਸ ਦਾ ਵੱਸ ਚੱਲੇ ਤੇ ਕਵਾਡਿਓ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੇ,
ਹੂੰ
ਤੇ ਪਿੱਛੇ ਕੌਣ ਬਚਣਗੇ? ਨਸ਼ਾ ਤਸਕਰ, ਬਲਾਤਕਾਰੀ, ਅਮੀਰ ਲੋਕ, ਠੱਗ ਲੋਕ, ਸ਼ਰੀਫ ਲੋਕ ਤਾਂ ਕੋਈ ਬਚਣਾ ਨਹੀਂ, ਕਿਉਂਕਿ ਉਹਨਾਂ ਤੇ ਦਾਬਾ ਪਾਉਣ ਲਈ ਹੋਈ ਪੁਲਿਸ ਜਿਹੜੀ ਹੈ ਉਹ ਹੈਗੀ ਆ।
ਹੂੰ ਹੂੰ
ਇਸ ਪੁਲਸੀਆ ਸਟੇਟ ਦੇ ਖਿਲਾਫ ਮੈਦਾਨ 'ਚ ਨਿੱਤਰਨ ਦਾ ਸਮਾਂ ਆ ਗਿਆ।